ਬੀਤੇ ਦਿਨੀ ਫਰੀਦਕੋਟ ਦੇ ਪਿੰਡ ਚੰਦਪਾਣ ਵਿੱਚ ਪਾਣੀ ਦੀ ਨਿਕਾਸੀ ਨੂੰ ਲੈ ਕੇ ਪੁਲਿਸ ਅਤੇ ਪ੍ਰਦਰਸ਼ਨਕਾਰੀਆਂ ਵਿਚਕਾਰ ਹੋਏ ਟਕਰਾਅ ਤੋਂ ਬਾਅਦ ਪਿੰਡ ਦੇ ਹੀ ਦਲਤ ਸਰਪੰਚ ਅਤੇ 40 ਹੋਰ ਲੋਕਾਂ ਦੇ ਖਿਲਾਫ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਗ੍ਰਿਫਤਾਰ ਕੀਤਾ ਗਿਆ ਸੀ। ਪਿੰਡ ਦੇ ਤਣਾੜ ਲੋਕਾਂ ਵੱਲੋਂ ਦਲਤ ਪਾਈਚਾਰੇ ਤੇ ਫਾਇਰਿੰਗ ਕੀਤੀ ਗਈ। ਪੁਲਿਸ ਵੱਲੋਂ ਵੀ ਉਨ੍ਹਾਂ ਤੇ ਲਾਠੀ ਚਾਰਜ ਕੀਤਾ ਗਿਆ ਅਤੇ ਕਾਫੀ ਨੁਕਸਾਨ ਹੋਇਆ ਹੈ। ਇਸ ਸਾਰੇ ਮਾਮਲੇ ਤੇ ਐਸ்சி ਕਮਿਸ਼ਨ ਦੇ ਸਾਬਕਾ ਚੇਅਰਮੈਨ ਵਿਜੇ ਸੰਭਲਾ ਬੋਲੋ ਅੱਜ ਚੰਦਪਾਨ ਪਿੰਡ ਜਾ ਕੇ ਪੀੜਿਤ ਪਰਿਵਾਰਾਂ ਨੂੰ ਮਿਲ ਕੇ ਉਹਨਾਂ ਨੂੰ ਇਨਸਾਫ ਦਵਾਉਣ ਦੀ ਗੱਲ ਕੀਤੀ ਹੈ। ਦੇਖੋ ਪਿਛਲੇ ਕਾਫੀ ਦਿਨਾਂ ਤੋਂ ਮੀਡੀਆ ਦੇ ਵਿੱਚ ਤੁਹਾਡੇ ਮਾਧਿਅਮ ਦੇ ਨਾਲ ਹੀ ਸਾਡੇ ਤੱਕ ਇਹ ਗੱਲ ਪਹੁੰਚੀ ਸੀ ਕਿ ਇੱਥੇ ਬੜਾ ਅਨਿਆਏ ਹੋਇਆ ਅਤਿਆਚਾਰ ਹੋਇਆ। ਅੱਜ ਉਹਦੀ ਚੀਜ਼ ਦੀ ਜਗ ਦੀ ਤਸਵੀਰ ਮੈਂ ਸਰਪੰਚ ਦੇ ਘਰ ਦੀ ਦੇਖ ਰਿਹਾ। ਸਰਪੰਚ ਜਿਹੜਾ ਜਿਹੜਾ ਪਿੰਡ ਦਾ ਇੱਕ ਮੋਤਵਰ ਸਭ ਤੋਂ ਜਿਹੜੇ ਜਿਹੜੇ ਨੰਬਰ 1 ਦਾ ਨਾਗਰਿਕ ਹੁੰਦਾ ਹੈ ਜੇ ਉਹਦਾ ਹੀ ਇਹ ਹਾਲ ਹੈ ਤੇ ਫਿਰ ਬਾਕੀ ਕਿਸੇ ਦਾ ਕੀ ਹੋਣਾ ਹੈ ਹਾਂਜੀ ਰਾਜਨੀਤਿਕ ਰੰਜਿਸ਼ਾਂ ਹੋ ਸਕਦੀਆਂ ਪਰ ਘਰਾਂ ਦੇ ਉੱਤੇ ਹਮਲੇ ਹੋਣੇ ਔਰ ਇਦਾਂ ਦੀ ਗੱਲ ਹੈ ਔਰ ਦੂਸਰਾ ਸਭ ਤੋਂ ਵੱਡੀ ਗੱਲ ਜਿਹੜੇ ਕਿ ਰੰਜਿਸ਼ਾਂ ਜਾਂ ਲੜਾਈਆਂ ਝਗੜੇ ਪਿੰਡਾਂ 'ਚ ਹੁੰਦੇ ਆ ਪਰ ਉਹਨਾਂ ਝਗੜਿਆਂ ਨੂੰ ਸਰਕਾਰ ਜਿਹੜੀ ਆ ਉਹ ਨਿਜਠਣ ਲਈ ਕੰਮ ਕਰਦੀ ਆ ਨਾ ਕਿ ਕਿਸੇ ਪੱਖ ਦੀ ਗੱਲ ਕਰਦੀ ਆ ਇੱਥੇ ਆਣ ਕੇ ਸਾਨੂੰ ਦੇਖਣ ਨੂੰ ਇਹ ਮਿਲਿਆ ਕਿ ਇੱਕ ਪੱਖ ਦੇ ਉੱਤੇ ਸਰਪੰਚ ਜੀ ਦਾ ਜਿਹੜਾ ਪੱਖਾ ਜੋ ਉਦਾਂ ਨੀਤ ਪਰਿਵਾਰ ਦੇ ਨਾਲ ਸੰਬੰਧਿਤ ਹੈ ਉਹਦੇ ਤੇ ਹੀ ਅਤਿਆਚਾਰ ਹੋਇਆ ਉਹਦੇ ਤੇ ਹੀ ਕੁੱਟਮਾਰ ਹੋਈ ਉਹਨਾਂ ਤੇ ਲਾਠੀ ਚਾਰਜ ਹੋਇਆ ਔਰ ਉਹਨਾਂ ਦੇ ਉੱਤੇ ਹੀ ਐਫ ਆਈ ਆਰ ਹੋਈ ਜਾਕੀ ਦੂਸਰੀਆਂ ਜਿਹੜੀਆਂ ਸੀ মিডিਆ ਦੇ ਮਾਧਿਅਮ ਨਾਲ ਗੋਲੀਆਂ ਚੱਲਦੀਆਂ ਵੀ ਦੇਖੀਆਂ ਉਹ ਵੀਡੀਓ ਵੀ ਦੇਖੀ ਮੈਂ ਔਰ ਬਾਕੀ ਘਟਨਾ ਦੀ ਵੀ ਵੀ ਜਾਣਕਾਰੀ ਲਈ ਤੇ ਜੇ ਉਹ ਐਸੇ ਹਾਲਾਤਾਂ ਦੇ ਵਿੱਚ ਪਬਲਿਕ ਦੇ ਵਿੱਚ ਜਾਂ ਦੂਸਰਿਆਂ 'ਚ ਆਪਸੀ ਰੰਜਿਸ਼ਾਂ ਹੁੰਦੀਆਂ ਪਰ ਸਰਕਾਰਾਂ ਦਾ ਕੰਮ ਜਿਹੜਾ ਉਹ ਹੋਰ ਤਰ੍ਹਾਂ ਦਾ ਹੁੰਦਾ ਹੈ ਉਹਨਾਂ ਨੂੰ ਠੀਕ ਕਰਨਾ ਹੁੰਦਾ ਨਾ ਕਿ ਉਹਨਾਂ ਨੂੰ ਪ੍ਰਸਾਹਿਤ ਕਰਨਾ ਹੁੰਦਾ ਔਰ ਇੱਥੇ ਮੈਂ ਕਹਾਗਾ ਕਿ ਵੀ ਪ੍ਰਸ਼ਾਸਨ ਵੱਲੋਂ ਗੁੰਡਾਗਰਦੀ ਨੂੰ ਪ੍ਰਸਾਹਿਤ ਕੀਤਾ ਗਿਆ ਔਰ ਇਹ ਜੇ ਇਹਨੂੰ ਦੇਖ ਕੇ ਕਹਿ ਦਈਏ ਕਿ ਹ ਹੁਣ ਦੇ ਹਾਲਾਤ ਦੇਖ ਕੇ ਕਿਉਂਕਿ ਮੈਂ ਬਾਕੀਆਂ ਨੂੰ ਮਿਲਾਂਗਾ ਵੀ ਹੱਲੇ ਫਰੀਦਕੋਟ ਵੀ ਮਿਲਾਂਗਾ ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਵੀ ਮਿਲਾਂਗਾ ਉਹਨਾਂ ਤੋਂ ਵੀ ਗੱਲ ਦੀ ਜਾਣਕਾਰੀ ਲਾਂਗਾ ਇਹ ਇਹ ਜਿਹੜਾ ਇੱਕ ਪੱਖੜ ਇੱਕ ਪਾਸੜੀ ਜਿਹੜੀ ਆ ਉਹ ਕਾਰਵਾਈ ਕਿਉਂ ਕੀਤੀ ਗਈ? ਉਹ ਜੋ ਮੈਂ ਦੱਸਿਆ ਕਿ ਇੱਥੇ ਕਾਫੀ ਲੋਕ ਜਿਹੜੇ ਆ ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ। ਤਾਂ ਲਗਭਗ ਤੀ 43 43 ਲੋਕਾਂ ਕਿ ਇੱਕ ਪਿੰਡ ਦੇ 45 ਲੋਕਾਂ ਦੇ ਉੱਤੇ ਪਰਚਾ ਦਰਜ ਕਰ ਦੇਣਾ। ਪਰ ਨੇਚੁਰਲੀ ਆ ਕਿ ਬਾਕੀਆਂ ਦੇ ਉੱਤੇ ਵੀ ਹੋਏ ਹੋਣਗੇ ਜਿਹੜੇ ਘਰੋਂ ਦੌੜ ਗਏ। ਦੌੜ ਗਏ। ਇੱਕ ਤਰੀਕੇ ਨਾਲ ਤਾਂ ਪੂਰਾ ਪਿੰਡ ਉਜਾੜਨ ਦੀ ਗੱਲ ਜਿਹੜੀ ਆ ਉਹ ਇਹ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ। ਔਰ ਇੱਕ ਜਿਹੜਾ ਅਨਿਆਇ ਇਹ ਕਿਸੇ ਵੀ ਬਰਦਾਸ਼ਤ ਨਹੀਂ ਹੋ ਸਕਦਾ ਸੋ ਉਹਦੇ ਲਈ ਅਸੀਂ ਹੁਣ ਮੈਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗਾ ਔਰ ਕੋਸ਼ਿਸ਼ ਕਰਾਂਗਾ ਕਿ ਇਹ ਜਿਹੜੇ ਪਿੰਡ ਦੇ ਲੋਕ ਹੈ ਜਿੱਥੇ ਵੀ ਹੋਣਗੇ ਉਹਨਾਂ ਨੂੰ ਵੀ ਸੰਪਰਕ ਕਰਕੇ ਕਰਾਂਗੇ ਔਰ ਨਾਲ-ਨਾਲ ਅਸੀਂ ਇਹ ਕਹਾਂਗੇ ਕਿ ਅਸੀਂ ਸਾਰੀ ਪਾਰਟੀ ਜਿਹੜੀ ਹੈ ਔਰ ਉਹ ਪੀੜਤ ਪਰਿਵਾਰਾਂ ਦੇ ਨਾਲ ਖੜੀ ਹੈ ਔਰ ਉਹਨਾਂ ਦੇ ਲਈ ਇਨਸਾਫ ਲਈ ਅਸੀਂ ਲੜਾਈ ਲੜਾਈ ਸਭਲਾ ਸਭ ਜਿਹੜੇ ਕਾਬੂ ਕੀਤੇ ਆ 45 ਲੋਕ ਕਿਆ ਜਾ ਰਿਹਾ ਉਹਦੇ ਵਿੱਚ ਸਾਰੇ ਐਸਸੀ ਵਿੰਗ ਨਾਲ ਸੰਬੰਧ ਰੱਖਦੇ ਆ ਜਾਂ ਕੋਈ ਜਨਰਲ ਕੈਟਾਗਰੀ ਦੇ ਵੀ ਹੈਗੇ ਦੇ ਕੋ ਮੈਨੂੰ ਪਿੰਡ ਦੇ ਲੋਕਾਂ ਦਾ ਦੱਸਿਆ ਐਸਸੀ ਸਾਰੇ ਮੋਸਟਲੀ ਜਦ ਦੱਸਿਆ ਕਿ ਐਸਸੀ ਹੀ ਜੋ ਹੱਲੇ ਤੱਕ ਦੱਸਿਆ ਗਿਆ ਔਰ ਜਿਹੜੇ ਪੀੜਿਤ ਪਰਿਵਾਰ ਉਹ ਸਾਰੇ ਐਸਸੀ ਆ ਮਾਰਿਆ ਵੀ ਉਹਨਾਂ ਨੂੰ ਗਿਆ ਤੇ ਗ੍ਰਿਫਤਾਰ ਵੀ ਉਹਨਾਂ ਨੂੰ ਉਹਨਾਂ ਨੇ ਕੇਂਦਰ ਕਿਸ ਤਰੀਕੇ ਨਾਲ ਇਸ ਵਿੱਚ ਪਾਗੀਦਾਰ ਨੇ ਬਾਇਆਗਾ ਤਾਂ ਕਿ ਸੰਸਦ ਦੇ ਕੀ ਕੀ ਵੀ ਇਹਦੇ ਵਿੱਚ ਮੈਂ ਐਸਸੀ ਕਮਿਸ਼ਨ ਨਾਲ ਗੱਲ ਕੀਤੀ ਹੈ ਜੀ ਔਰ ਉਹਨਾਂ ਨੇ ਵੀ ਇਹਦਾ ਸੰਗਿਆਨ ਲੈ ਕੇ ਉਹ ਸ਼ਾਇਦ ਮੈਨੂੰ ਕਹਿ ਰਿਹਾ ਸੀ ਕਿ ਅਸੀਂ ਇਹਦੀ ਰਿਪੋਰਟ ਤਲਬ ਕਰ ਰਹੇ ਹਾਂ ਔਰ ਜੋ ਮੈਨੂੰ ਹੁਣੇ ਤੱਕ ਥੋੜੀ ਦੇਰ ਤੱਕ ਪਤਾ ਲੱਗ ਜਾਏਗਾ ਕਿ ਉਹਨਾਂ ਨੇ ਕੀ ਕੀਤਾ ਇਹਦੇ ਤੇ ਕਿ ਅਸੀਂ ਕਮਿਸ਼ਨ ਨੂੰ ਇਹਨਾਂ ਨੂੰ ਤਲਬ ਵੀ ਕਰੇਗਾ ਲੋਡ ਪੈਣ ਤੇ ਤਲਬ ਵੀ ਉਹਤੇ ਦਿੱਲੀ ਕਰੇਗਾ ਔਰ ਉਹਦੀ ਰਿਪੋਰਟ ਵੀ ਤਲਬ ਕਰੇਗਾ ਸ਼ਾਪਲਾ ਜੀ ਜਿਵੇਂ ਅਸੀਂ ਅਧਿਕਾਰਤ ਪ੍ਰਸ਼ਾਸਨ ਨਾਲ ਗੱਲ ਕਰਾਂਗੇ ਤੁਹਾਡੀ ਡਿਮਾਂਡ ਕੀ ਹੋਊਗੀ ਪ੍ਰਸ਼ਾਸਨ ਦੇ ਕਿ ਨਸੁੰਦੇ ਕਿ ਜਿਹੜਾ ਜਿਨ੍ਹਾਂ ਦਾ ਅਨਿਆਏ ਹੋਇਆ ਪਹਿਲਾਂ ਤਾਂ ਉਹਨਾਂ ਨੂੰ ਇਨਸਾਫ ਮਿਲੇ ਦੂਸਰਾ ਇੱਕ ਪਾਸੜੀ ਇੱਕ ਤਰਫਾ ਜਿਹੜੀ ਆ ਉਹ ਕਾਰਵਾਈ ਕੀਤੀ ਕਿਉਂ ਗਈ ਇਹ ਵੀ ਅਸੀਂ ਉਹਨਾਂ ਤੋਂ ਜਵਾਬ ਲਾਂਗੇ ਲੈਕਚਰ ਚਾਰਜ ਕਿਉਂ ਕੀਤਾ ਗਿਆ ਇਹ ਵੀ ਜਵਾਬ ਮੰਗਾਂਗੇ ਔਰ ਕੋਈ ਨਾ ਕੋਈ ਤਾਂ ਦੱਸਣ ਕਿ ਕਾਰਨ ਤਾਂ ਦੱਸਣ ਪਿੰਡ ਵਾਸਤੇ ਇੱਕੋ ਮੰਗ ਮੇਨ ਕਰ ਰਹੀ ਹੈ ਕਿ ਸਾਰੇ ਬੰਦੇ ਰਿਹਾ ਕਿਤੇ ਜਾਣ ਨਾਲ ਨਾਲ ਜਿੰਨੇ ਬੰਦਾ ਨੇ ਫਾਇਰਿੰਗ ਕੀਤੀ ਜੋ ਇਸ ਜਨਰਲ ਮੈਟਰੀਅਲ ਐਸਟੀ ਐਸਟਿਕਟ ਹੈ ਜੀ ਇਸ ਸੰਦੇਕ ਕਿ ਨਿਆਂ ਤੇ ਮੈਂ ਹੀ ਕਹਣਾ ਨਿਆਂ ਦੀ ਨਿਆਂ ਦੀ ਮੰਗ ਕਰਾਂਗੇ ਨਿਆਂ ਤਾਂ ਮੰਗਦਾ ਹੈ ਇਹ ਹੀ ਆ ਕਿ ਜਿਨ੍ਹਾਂ ਨੇ ਗਲਤ ਕੀਤਾ ਹੈ ਉਹਨਾਂ ਦੇ ਅਗੇਂਸਟ ਕਾਰਵਾਈ ਹੋਵੇ ਔਰ ਇਹਨਾਂ ਨੂੰ ਇਨਸਾਫ ਮਿਲੇ ਔਰ ਜੇਸ ਕੰਮ ਲਈ ਜੇ ਸੀਵਰੇਜ ਉੱਥੇ ਪਹਿਲਾਂ ਪਿਆ ਸੀ ਆਲਰੇਡੀ ਉਧਰ ਨੂੰ ਪਾਣੀ ਜਾਂਦਾ ਸੀ ਔਰ ਸੀਵਰੇਜ ਪੈ ਰਿਹਾ ਤੇ ਸੀਵਰੇਜ ਨੂੰ ਅਗਰ ਕੋਈ ਇਸੇ ਜਾਣਦਾ ਸੀ ਉਹਦੇ ਤੇ ਕੋਈ ਹੋਰ ਕੰਮ ਜਿਸ ਕਿਸੇ ਨੂੰ ਇਤਰਾਸ ਸੀ ਕੋਟ ਦਾ ਰਸਤਾ ਦੇਖਿਆ ਜਾ ਸਕਦਾ ਸੀ ਸਟੇ ਲਿਆ ਜਾ ਸਕਦਾ ਸੀ ਪਰ ਉਹ ਜਿਹੜੀ ਡੰਗ ਤੇ ਗੁੰਡਾਗਰਦੀ ਹੈ ਉਹ ਕਿਸੇ ਵੀ ਹਾਲਤ ਬਰਦਾਸ਼ਤ ਨਹੀਂ ਔਰ ਸਰਕਾਰ ਦਾ ਜਿਹੜਾ ਰੋਲ ਆ ਉਹ ਹੋਰ ਵੀ ਨਿੰਦਣੀ ਹੈ ਸਰ ਜੀ ਹੁਣ ਜਿਵੇਂ ਅੱਜ ਵੀ ਉੱਥੇ ਕਾਫੀ ਵੱਡਾ ਇਕੱਠ ਹੋਣ ਜਾ ਰਿਹਾ ਹੈ ਫਰੀਪੋਰਟ ਦੇ ਵਿੱਚ ਜੇਕਰ ਇਨਸਾਫ ਜਿਵੇਂ ਤੁਸੀਂ ਕਹਿ ਰਹੇ ਹੋ ਜੇ ਨਹੀਂ ਮਿਲਦਾ ਫਿਰ ਅਗਲਾ ਆਉਣ ਵਾਲੇ ਵਿੱਚ ਦੇਖੋ ਇਨਸਾਫ ਨਹੀਂ ਮਿਲਦਾ ਲੋਕਾਂ ਦੀ ਜਿਹੜੀ ਤਾਕਤ ਬਹੁਤ ਵੱਡੀ ਹੁੰਦੀ ਹੈ ऐसा अहंकार अभी बहुत सारे अंदर टूटता देखया ਤੁਸੀਂ ਵੀ ਦੇਖਿਆ ਹੋਊਗਾ ਸੋ ਇਸ ਤਰੀਕੇ ਨਾਲ ਗੁੰਡਾਗਰਦੀ ਨਾਲ ਨਾ ਤਾਂ ਸਰਕਾਰਾਂ ਚੱਲ ਸਕਦੀਆਂ ਉਹਨਾਂ ਨੂੰ ਵੀ ਲੋਕਾਂ ਦੀ ਸੁਣਨੀ ਹੀ ਪੈਣੀ ਹੈ ਔਰ ਨਹੀਂ ਸੁਣੋਗੇ ਤਾਂ ਜਿਸ ਤਰੀਕੇ ਨਾਲ ਵੀ ਸੁਣਨਾ ਚਾਹਣਗੇ ਜਿਸ ਭਾਸ਼ਾ ਨੂੰ ਸਮਝਣਾ ਚਾਹਣਗੇ ਉਸ ਭਾਸ਼ਾ ਨਾਲ ਸਮਝਾਵਾਂਗੇ अजीत ਪੰਜਾਬੀ ਦੀ ऑथेंटिक ਖਬਰਾਂ ਦੇ ਲਈ ਸਬਸਕ੍ਰਾਈਬ ਕਰੋ अजीत ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਕੇ ਲਈ ਬੈਲ ਆਈਕਨ ਤੇ ਕਲਿੱਕ